ਅਭਿਆਸ ਕਰਦੇ ਆ ਨਾ, ਆਪਾਂ ਧਿਆਨ ਨੂੰ ਨੀਵਾਂ ਨਹੀਂ ਲੈਣਾ। ਅਗਰ ਧਿਆਨ ਨੀਵਾਂ ਚਲਾ ਜਾਵੇਗਾ ਨਾ, ਤੇ ਮਨ ਫਿਰ ਗੁਰਮੁਖੋ ਇਹ ਪੰਜਾਂ ਦੇ ਕਾਬੂ ਆ ਜਾਂਦਾ ਹੈ, ਵਿਚਾਰਾਂ ਵਿੱਚ ਚਲਾ ਜਾਂਦਾ ਹੈ। ਇਸ ਕਰਕੇ ਨਾ ਜੋ ਪਾਤਸ਼ਾਹ ਕਹਿ ਰਿਹਾ ਕਿ ਉਹ ਪਰਮਾਤਮਾ ਬਿਲਕੁਲ ਸਾਡੇ ਸਾਹਮਣੇ ਹੈ, ਨੇੜੇ ਹੈ, ਨੇੜੇ ਨਾਹੀ ਦੂਰ, ਨਿਜ ਆਤਮੇ ਰਿਹਾ ਭਰਪੂਰ, ਸਾਡੇ ਸਾਹਮਣੇ ਹੈ। ਪਾਤਸ਼ਾਹ ਕਹਿ ਰਿਹਾ, ਨਿਕਟ ਸੁਨੋ ਔਰ ਭੇਖੂ ਨਾਹੀ, ਭਰਮ ਭਰਮ ਦੁਖ ਭਰੀਆ, ਹੋਏ ਕਿਰਪਾਲ ਗੁਰ ਲਾਏ ਪਾਰ ਦੋ, ਮਿਲੋ ਲਾਲ ਮਨ ਹਰੀਆ। ਗੁਰੂ ਨੇ ਕਿਰਪਾ ਕੀਤੀ ਹੈ ਗੁਰਮੁਖੋ, ਜੋ ਇਹ ਸਿਮਰਨ ਦੀ ਦਾਤ ਹੈ ਨਾ, ਇਹ ਗੁਰਮੁਖੋ ਜਦ ਪਰਮਾਤਮਾ ਖੁਸ਼ ਹੋ ਜਾਂਦਾ ਹੈ, ਆਪਣੇ ਬੱਚੇ ਉੱਤੇ ਜਦ ਕਿਰਪਾ ਕਰਦਾ ਹੈ ਨਾ, ਦਇਆ ਦ੍ਰਿਸ਼ਟੀ ਕਰਦਾ ਹੈ, ਫਿਰ ਗੁਰਮੁਖੋ ਸਿਮਰਨ ਦੀ ਦਾਤ ਮਿਲਦੀ ਹੈ। ਸਭ ਤੋਂ ਔਖਾ ਕੰਮ ਹੈ, ਆਖਣ ਔਖਾ ਸਾਚਾ ਨਾਉ। ਸਭ ਤੋਂ ਔਖਾ ਕੰਮ ਹੈ ਗੁਰਬਾਣੀ ਪੜ੍ਹ ਕੇ ਨਾ ਅੱਗੇ ਗੁਰਮੁਖੋ ਸਿਮਰਨ ਕਰਨਾ, ਪਰਮਾਤਮਾ ਦੇ ਮਿਲਾਪ ਵਿੱਚ ਚੱਲਣਾ। ਇਸ ਕਰਕੇ ਗੁਰਮੁਖੋ ਜਦ ਉਹ ਪਰਮਾਤਮਾ ਨੇ ਕਿਰਪਾ ਕੀਤੀ ਆਪ ਸੰਗਤਾਂ ਉੱਤੇ, ਜੋ ਸਿਮਰਨ ਦੀ ਦਾਤ ਮਿਲੀ ਹੈ, ਪਾਤਸ਼ਾਹ ਕਹਿ ਰਿਹਾ, ਜਾ ਕੋ ਦਇਆ ਕਰੀ ਮੇਰੇ ਠਾਕੁਰ, ਤਿਨੇ ਗੁਰੇ ਕਮਾਨੋ ਮੰਤਾ। ਤੇ ਗੁਰਮੁਖੋ ਜਿਵੇਂ ਦੇਖੋ ਇੱਕ ਕੁਲ ਬਦਨਾਮ ਕੁਲ ਹੈ ਨਾ, ਉਸ ਕੁਲ ਦੇ ਵਿੱਚ ਗੁਰਮੁਖੋ ਅਗਰ ਇੱਕ ਰੱਬ ਦਾ ਪਿਆਰਾ, ਉਹ ਪਰਮਾਤਮਾ ਨੂੰ ਜਪਣ ਵਾਲਾ ਉਹ ਪੈਦਾ ਹੋ ਜਾਂਦਾ ਹੈ ਨਾ, ਤੇ ਗੁਰਮੁਖੋ ਉਹ ਕੁਲ ਦੀ ਬਦਨਾਮੀ ਦੂਰ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਇਵੇਂ ਜੋ ਪਰਮਾਤਮਾ ਨੂੰ ਗੁਰਮੁਖੋ ਜਪਦੇ ਹਨ, ਸਿਮਰਨ ਅਭਿਆਸ ਕਰਦੇ ਹਨ ਨਾ, ਉਹ ਗੁਰਮੁਖੋ ਲੋਕ ਪਰਲੋਕ ਦੀ ਬਦਨਾਮੀ ਤੋਂ ਬਚ ਜਾਂਦੇ ਹਨ। ਲੋਕ ਪਰਲੋਕ ਦੇ ਵਿੱਚ ਉਹ ਪ੍ਰਵਾਨ ਹੋ ਜਾਂਦੇ ਹਨ। ਪਾਤਸ਼ਾਹ ਕਹਿ ਰਹੇ ਹਨ, ਅਪ ਜਸ ਮਟੰਤ ਸਤ ਪੁੱਤਰੇ, ਸਿਮਰ ਤਬੇ ਰਿੱਧੇ ਗੁਰ ਮੰਤਰੇ। ਜਦ ਗੁਰੂ ਮੰਤਰ ਨੂੰ ਜਪੋਗੇ ਨਾ, ਤੇ ਗੁਰਮੁਖੋ ਇਸ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਵੀ ਮਾਨ ਸਤਿਕਾਰ ਮਿਲਦਾ ਹੈ। ਪਾਤਸ਼ਾਹ ਕਹਿ ਰਹੇ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਸ ਕਰਕੇ ਨਾ ਆਓ ਫਿਰ ਨਾ ਸਾਰੀ ਸੰਗਤ ਬਿਲਕੁਲ ਸਾਹਮਣੇ ਧਿਆਨ ਰੱਖ ਕੇ ਨਾ ਪਰਮਾਤਮਾ ਨੂੰ ਪਿਆਰ ਵਿੱਚ ਆਵਾਜ਼ ਮਾਰੋ।
ਤਾਂ ਕਿ ਜਪਣ ਦਾ ਢੰਗ ਆ ਜਾਵੇ, ਤਰੀਕਾ ਆ ਜਾਵੇ। ਅਗਰ ਵਾਹਿਗੁਰੂ ਮੰਤਰ, ਸਾਰੀ ਗੁਰੂ ਦੀ ਬਾਣੀ ਗੁਰਮੁਖੋ ਵਾਹਿਗੁਰੂ ਮੰਤਰ ਹੈ। ਵਾਹਿਗੁਰੂ ਕੌਣ ਹੈ? ਪਰਮਾਤਮਾ। ਜਿਵੇਂ ਘਰਾਂ ਦੇ ਵਿੱਚ ਇਹ ਗੁਰਮੁਖੋ ਆਪਣੇ ਪਿਤਾ ਨੂੰ ਕੋਈ ਡੈਡੀ ਜੀ, ਪਾਪਾ ਜੀ, ਬਾਪੂ ਜੀ ਕਹਿ ਕੇ ਬੁਲਾਉਂਦਾ ਹੈ। ਅਧਿਆਤਮਿਕ ਜਗਤ ਦੇ ਅੰਦਰ ਸੰਤਾਂ ਭਗਤਾਂ ਰੱਬ ਦੇ ਪਿਆਰਿਆਂ ਕਿਸੇ ਨੇ ਪਰਮਾਤਮਾ ਨੂੰ ਰਾਮ ਕਹਿ ਦਿੱਤਾ, ਅੱਲਾ ਕਹਿ ਦਿੱਤਾ, ਗੋਬਿੰਦ ਕਹਿ ਦਿੱਤਾ, ਬੀਠਲ ਕਹਿ ਦਿੱਤਾ, ਤੇ ਗੁਰੂ ਨਾਨਕ ਦੇ ਘਰ ਨੇ ਅਕਾਲ ਪੁਰਖ ਨੂੰ ਵਾਹਿਗੁਰੂ ਕਹਿ ਦਿੱਤਾ ਹੈ। ਤੇ ਵਾਹਿਗੁਰੂ ਨੂੰ ਗੁਰਮੁਖੋ ਜਦ ਪਿਆਰ ਵਿੱਚ ਸਤਿਕਾਰ ਵਿੱਚ ਆਵਾਜ਼ ਮਾਰਾਂਗੇ ਨਾ, ਤੇ ਗੁਰਮੁਖੋ ਉਹ ਮਿੱਤਰਾਚਾਰੀ ਪੈ ਜਾਵੇਗੀ ਪਰਮਾਤਮਾ ਦੇ ਨਾਲ ਨਾ ਮਿੱਤਰਾਚਾਰੀ। ਬਹੁਤੀ ਵਾਰ ਨਾ ਆਪਾਂ ਦੁਨੀਆ ਦੀ ਮਿੱਤਰਾਚਾਰੀ ਨੂੰ ਬੜੀ ਪ੍ਰਾਇਓਰਟੀ ਦਿੰਦੇ ਹਾਂ ਜੀ, ਮੇਰਾ ਫਲਾਣੇ ਵੱਡੇ ਬੰਦੇ ਦੇ ਨਾਲ ਬੜਾ ਮੇਲ ਜੋਲ ਹੈ। ਪਰ ਜਦ ਧੋਖਾ ਮਿਲਦਾ ਹੈ ਨਾ, ਫਿਰ ਆਪਾਂ ਰੋਂਦੇ ਹਾਂ ਜੀ ਮੈਨੂੰ ਧੋਖਾ ਦਿੱਤਾ। ਤੇ ਪਾਤਸ਼ਾਹ ਕੀ ਕਹਿ ਰਿਹਾ? ਭਾਈ ਕੱਚਿਆਂ ਨਾਲੋਂ ਤੋੜ, ਪੱਕੇ ਨਾਲ ਜੋੜ। ਜੋ ਤੈਨੂੰ ਜਿਉਂਦਿਆਂ ਧੱਕਾ ਦਿੰਦੇ ਹਨ, ਤੇ ਜੋ ਤੇਰਾ ਸਰੀਰ ਵੀ ਤੇਰੇ ਕੋਲ ਨਹੀਂ ਹੋਵੇਗਾ ਨਾ, ਤੇ ਉਹ ਤੇਰਾ ਪਿਤਾ ਪਰਮਾਤਮਾ ਤੇਰੇ ਕੋਲ ਹੋਵੇਗਾ, ਉਸ ਦੇ ਨਾਲ ਤੂੰ ਭਾਈ ਮਿੱਤਰਾਚਾਰੀ ਪਾਉਣੀ। ਪਾਤਸ਼ਾਹ ਕਹਿ ਰਿਹਾ, ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜਵਿੰਦੇ ਵਿਛੜੇ ਓਏ ਮੋਇਆ ਨਾ ਜਾਏ ਛੋੜ। ਧਿਆਨ ਕਰੋ ਨਾ, ਮਾਤਾ ਪਿਤਾ ਬੱਚਿਆਂ ਨੂੰ ਗੁਰਮੁਖੋ ਕਿੰਨਾ ਜ਼ੋਰ ਲਾਉਂਦੇ ਹਨ, ਕਿੰਨਾ ਇਹ ਗੁਰਮੁਖੋ ਰਾਤ ਦਿਨ ਮਿਹਨਤ ਮਸ਼ੱਕਤ ਕਰਕੇ ਨਾ ਚਾਰ ਚਾਰ ਬੱਚਿਆਂ ਨੂੰ ਪਾਲਣਾ, ਪੰਜਾਂ ਪੰਜਾਂ ਨੂੰ, ਪਹਿਲੇ ਸਮਿਆਂ ਵਿੱਚ ਛੇ ਛੇ ਸੱਤ ਸੱਤ ਬੱਚਿਆਂ ਨੂੰ ਪਾਲਣਾ। ਪਰ ਜਦ ਗੁਰਮੁਖੋ ਉਹੀ ਬੱਚਿਆਂ ਦੀ ਵਾਰੀ ਆਉਂਦੀ ਆ ਨਾ, ਤੇ ਮਾਤਾ ਪਿਤਾ ਨੂੰ ਧੱਕੇ ਦਿੰਦੇ ਹਨ। ਇਹ ਕੱਚੇ ਲੋਕ ਹਨ। ਇਸ ਕਰਕੇ ਨਾ ਪਰਮਾਤਮਾ ਨਾਲ ਯਾਰਾਨਾ ਪਾਉਣਾ ਹੈ, ਮਿੱਤਰਾਚਾਰੀ ਪਾਉਣੀ। ਆਓ ਮਿੱਤਰਾਚਾਰੀ ਪਾਉਣ ਦਾ ਜੋ ਢੰਗ ਗੁਰੂ ਜੀ ਦੇ ਰਹੇ ਹਨ ਕਿ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਨਾ ਪਿਆਰ ਵਿੱਚ ਆਵਾਜ਼ਾਂ ਮਾਰੋ। ਆਓ ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਾਰੇ ਬੋਲੋ, ਥੋੜਾ ਉੱਚੀ ਬੋਲੋ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਗੁਰਮੁਖੋ ਮਨ ਦਾ ਜਨਮ ਤੇ ਤਨ ਮਾਂ ਕੀ ਰਖਤ ਪਿਤਾ ਪਿੰਡ ਧਾਰਾ, ਮੂਰਤ ਸੂਰਤ ਕਰ ਅਪਾਰਾ। ਇਹ ਗੁਰਮੁਖੋ ਪਿੰਡ ਦੀ ਤਿਆਰੀ ਸ਼ੁਰੂ ਹੋਈ ਹੈ। ਜੋ ਪਾਤਸ਼ਾਹ ਕਹਿ ਰਹੇ ਹਨ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਸਾਰੀ ਸੰਗਤ ਨਾ ਸੁਰਤੀਆਂ ਬਿਰਤੀਆਂ ਨੂੰ ਉੱਥੇ ਲੈ ਕੇ ਚੱਲੋ ਜਿੱਥੇ ਇਹ ਮਾਤਾ ਦੇ ਗਰਭ ਵਿੱਚ ਇਹ ਸਰੀਰ ਬਣਦਾ ਹੈ। ਜੋ ਪਾਤਸ਼ਾਹ ਕਹਿ ਰਹੇ ਹਨ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤੁਮ ਰਾਖਨ ਹਾਰੇ, ਅਗਨ ਸਾਗਰ ਅਥਾਹ ਲਹਿਰ ਮੇ ਤਾਰੋ ਤਾਰਨ ਹਾਰੇ। ਜਿਵੇਂ ਦੀ ਉੱਥੇ ਅਗਨ ਹੈ ਨਾ, ਉਵੇਂ ਦੀ ਗੁਰਮੁਖੋ ਇਸ ਇਲਾਕੇ ਦੇ ਵਿੱਚ ਜਿੱਥੇ ਮਨ ਨੇ ਖੇਲ ਖੇਲਣਾ ਹੈ ਨਾ, ਇੱਥੇ ਵਿਸ਼ੇ ਵਿਕਾਰਾਂ ਦੀ ਅਗਨ ਹੈ। ਇਧਰ ਗੁਰਮੁਖੋ ਮਨ ਬੱਚਾ, ਜੋ ਇਹ ਤਨ ਮਾਤਾ ਦੇ ਗਰਭ ਵਿੱਚ ਇਹ ਨੌ ਦਰਵਾਜ਼ੇ ਬੰਦ ਹਨ।
ਦਸਮ ਦੁਆਰ ਖੁੱਲ੍ਹਾ ਹੈ, ਜਿੱਥੇ ਪਰਮਾਤਮਾ ਆਪਣੇ ਗੁਰਮੁਖੋ ਮਨ ਬੱਚੇ ਨੂੰ ਇਹ ਟ੍ਰੇਨਿੰਗ ਦੇ ਰਿਹਾ ਹੈ। ਟ੍ਰੇਨਿੰਗ ਦੇ ਵਿੱਚ ਲਿਵ ਤੋੜੀ ਹੈ, ਲਿਵ ਜੁੜੀ ਹੈ ਨਾ, ਅੱਖ ਦੇ ਇਸ਼ਾਰੇ ਤੋਂ ਵੀ ਘੱਟ ਸਮਾਂ ਮਨ ਵੈਰਾਗੀ ਹੋਇਆ ਕਿ ਪਿਤਾ ਜੀ ਇੱਕ ਖਿੰਨ ਵਾਸਤੇ ਵਿਛੜੇ ਹੋ ਨਾ, ਪੰਜਾਹ ਸਾਲਾਂ ਵਰਗਾ ਦੁੱਖ ਲੱਗਾ ਹੈ। ਪਾਤਸ਼ਾਹ ਕਹਿ ਰਿਹਾ, ਇੱਕ ਖਿੰਨ ਪਲ ਵਿਸਰੇ ਤੂੰ ਸੁਆਮੀ, ਮੈਂ ਜਾਣੋ ਬਰਸ ਪਚਾਸਾ। ਤੇ ਪਿਤਾ ਵਾਹਿਗੁਰੂ ਜੀ ਸਮਝਾਉਂਦੇ, ਪੁੱਤ ਜੋ ਮੇਰਾ ਤੇਰਾ ਖੇਲ ਹੈ ਨਾ, ਜਦ ਮੇਰੇ ਤੋਂ ਤੇਰਾ ਵਿਛੋੜਾ ਪੈ ਜਾਵੇਗਾ ਨਾ, ਜਿਵੇਂ ਦੀ ਇੱਥੇ ਅਗਨ ਹੈ ਨਾ, ਇਵੇਂ ਦੀ ਵਿਸ਼ੇ ਵਿਕਾਰਾਂ ਦੀ ਅਗਨ ਜਿਸ ਇਲਾਕੇ ਵਿੱਚ ਤੂੰ ਖੇਲ ਖੇਲਣਾ ਹੈ ਨਾ, ਉਵੇਂ ਦੀ ਅੱਗ ਹੋਵੇਗੀ। ਪਾਤਸ਼ਾਹ ਫਰਮਾ ਰਿਹਾ, ਜੈਸੀ ਅਗਨ ਉਦਰ ਮੇਂ ਤੈਸੀ ਬਾਹਰ ਮਾਇਆ, ਅਗਨ ਸਭ ਏਕੋ ਜਿਹੀ ਕਰਤੇ ਖੇਲ ਰਚਾਇਆ। ਇੱਕ ਖੇਲ ਹੈ, ਖੇਲ ਆਵਨ ਜਾਵਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇੱਧਰ ਫਿਰ ਗੁਰਮੁਖੋ ਪਰਮਾਤਮਾ ਨੇ ਇਹ ਖੇਲ ਨੂੰ ਚਲਾਉਣ ਵਾਸਤੇ ਇਹ ਜੋ ਪਿੰਡ ਤਿਆਰ ਹੋਇਆ ਹੈ ਨਾ, ਇਸ ਪਿੰਡ ਨੂੰ, ਇਸ ਸਰੀਰ ਨੂੰ ਗੁਰਬਾਣੀ ਵਿੱਚ ਛੋਟਾ ਬ੍ਰਹਮੰਡ ਕਹਿ ਦਿੱਤਾ। ਛੋਟਾ ਬ੍ਰਹਮੰਡ। ਪਾਤਸ਼ਾਹ ਕਹਿ ਰਹੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਇਹ ਪਰਮਾਤਮਾ ਦਾ ਛੋਟਾ ਰੂਪ ਹੈ। ਜੋ ਇਹ ਆਕਾਰ ਵੇਖਦੇ ਹਨ, ਇਹ ਗੁਰਮੁਖੋ ਪਰਮਾਤਮਾ ਦਾ ਛੋਟਾ, ਇਹ ਛੋਟੇ ਛੋਟੇ ਬ੍ਰਹਮੰਡ ਹਨ। ਇਸ ਦੇ ਵਿੱਚ ਗੁਰਮੁਖੋ ਪਰਮਾਤਮਾ ਨੇ ਖੇਲ ਨੂੰ ਚਲਾਉਣ ਵਾਸਤੇ ਨਾ ਇਸ ਬ੍ਰਹਮੰਡ ਦੇ ਅੰਦਰ, ਇਹ ਪਿੰਡ ਦੇ ਅੰਦਰ ਇੱਕ ਆਤਮਿਕ ਪਰਿਵਾਰ ਬਿਠਾ ਦਿੱਤਾ ਹੈ, ਜਿਨ੍ਹਾਂ ਦੀਆਂ ਅਲੱਗ-ਅਲੱਗ ਡਿਊਟੀਆਂ ਹਨ। ਜਿਵੇਂ ਦ੍ਰਿਸ਼ਟਮਾਨ ਦੇ ਵਿੱਚ ਗੁਰਮੁਖੋ ਸਾਡਾ ਜੋ ਕਿਸੇ ਵੀ ਮਹਿਕਮੇ ਦਾ ਕਾਰੋਬਾਰ ਹੈ ਨਾ, ਉਹ ਗੁਰਮੁਖੋ ਉੱਥੇ ਕਰਮਚਾਰੀ, ਅਫਸਰ, ਉਹ ਗੁਰਮੁਖੋ ਉਹ ਮਹਿਕਮੇ ਦੇ ਵਿੱਚ ਰੱਖੇ ਜਾਂਦੇ ਹਨ। ਉਹਨਾਂ ਦਾ ਅਹੁਦੇ ਵਾਈਜ਼ ਉਹਨਾਂ ਨੂੰ ਕੰਮ ਵੰਡਿਆ ਜਾਂਦਾ ਹੈ। ਇਵੇਂ ਪਰਮਾਤਮਾ ਨੇ ਇਹ ਖੇਲ ਰਚਦਿਆਂ ਨਾ ਇਹ ਪਿੰਡ ਦੇ ਵਿੱਚ, ਇਹ ਸਰੀਰ ਦੇ ਅੰਦਰ ਇੱਕ ਪਰਿਵਾਰ ਬਿਠਾ ਦਿੱਤਾ ਹੈ ਤੇ ਅਲੱਗ-ਅਲੱਗ ਡਿਊਟੀਆਂ ਹਨ। ਸਭ ਤੋਂ ਗੁਰਮੁਖੋ ਉੱਪਰ ਹੈ ਇਹ ਮਸਤਕ। ਮਸਤਕ ਦੇ ਵਿੱਚ ਪਰਮਾਤਮਾ ਮੌਜੂਦ ਹੈ, ਜਿੱਥੇ ਪੰਜ ਸ਼ਬਦ ਵੱਜਦੇ ਹਨ, ਮਨੀ ਦਾ ਪ੍ਰਕਾਸ਼ ਹੈ ਤੇ ਮਸਤਕ ਨੂੰ ਗੁਰਬਾਣੀ ਵਿੱਚ ਸੱਚਖੰਡ ਕਹਿ ਦਿੱਤਾ ਹੈ। ਸੱਚਖੰਡ ਵਸੇ ਨਿਰੰਕਾਰ, ਕਰ ਕਰ ਦੇਖੇ ਨਦਰ ਨਿਹਾਲ। ਅੱਜ ਤੋਂ ਨੋਟ ਕਰ ਲਵੋ, ਨੋਟ ਕਰ ਲਵੋ ਕਿ ਜੋ ਪਿਤਾ ਪਰਮਾਤਮਾ ਸਵਾਸ ਦਿੰਦਾ ਹੈ ਨਾ, ਮੇਰੇ ਮਸਤਕ ਵਿੱਚ ਬੈਠ ਕੇ ਪ੍ਰਕਾਸ਼ ਰੂਪ ਦੇ ਵਿੱਚ ਉਹ ਮੇਰੇ ਕੀਤੇ ਹੋਏ ਖੇਲ ਨੂੰ ਵੇਖਦਾ। ਸਾਰੇ ਨੋਟ ਕਰੋ ਜੋ ਪਾਤਸ਼ਾਹ ਕਹਿ ਰਹੇ ਹਨ, ਮਸਤਕ ਪਦਮ ਦੁਆਲੇ ਮਣੀ, ਮਾਹੇ ਨਿਰੰਜਣ ਤ੍ਰਿਭੁਵਨ ਧਣੀ, ਪੰਚ ਸ਼ਬਦ ਨਰਮਾਇਲ ਵਾਜੇ, ਢੁਲਕੇ ਚਵਰ ਸੰਖ ਘਨ ਗਾਜੇ। ਇਹ ਪੰਜ ਸ਼ਬਦ ਨਗਾਰਾ, ਬੀਨ, ਸੰਖ, ਘੜਿਆਲ, ਘਣ, ਇਹ ਪੰਜ ਆਵਾਜ਼ਾਂ ਹਨ ਜੋ ਗੁਰਮੁਖੋ ਹਰੇਕ ਦੇ ਅੰਦਰ ਵੱਜਦੀਆਂ ਹਨ, ਪਰ ਸੁਣਾਈ ਨਹੀਂ ਦਿੰਦੇ ਕਿਉਂਕਿ ਲਿਵ ਟੁੱਟ ਚੁੱਕੀ ਹੈ। ਜਦ ਦੁਬਾਰਾ ਲਿਵ ਜੁੜੇਗੀ ਨਾ, ਫਿਰ ਗੁਰਮੁਖੋ ਸੁਣਾਈ ਦੇਣੀਆਂ। ਇਹ ਅੰਦਰ ਪੰਜ ਸ਼ਬਦ ਜੋ ਰੋਜ਼ਾਨਾ ਹੀ ਪੜ੍ਹਦੇ ਹਾਂ, ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੈ, ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਇਹ ਕਿਹੜੇ ਪੰਜ ਹਨ, ਕਿਵੇਂ ਮਾਰਨੇ ਹਨ, ਉਹ ਅਗਲੇ ਵਿਚਾਰ ਦੇ ਵਿੱਚ ਚੱਲਦੇ ਹਾਂ। ਤੇ ਇੱਥੇ ਨੋਟ ਕਰੋ ਸਾਰੀ ਸੰਗਤ, ਇਹ ਪਰਮਾਤਮਾ ਸਾਡੇ ਵਿੱਚ ਹੈ। ਇਹ ਨਹੀਂ ਕਿ ਗੁਰੂ ਘਰ ਆਏ ਹਾਂ ਥੋੜਾ ਡਰ ਗਏ ਆਪਾਂ ਜੀ, ਕੋਈ ਇਹ ਗਲਤ ਮੂੰਹ ਦੇ ਵਿੱਚੋਂ ਸ਼ਬਦ ਨਹੀਂ ਕੱਢਣਾ, ਤੇ ਬਾਹਰ ਗਏ ਹਾਂ ਗੁਰਮੁਖੋ ਉਹੀ ਹਾਲ ਹੈ, ਨਿੰਦਿਆ ਕਰਦੇ ਹਾਂ, ਚੁਗਲੀ ਕਰਦੇ ਹਾਂ, ਬੇਈਮਾਨੀਆਂ ਕਰਦੇ ਹਾਂ, ਰਿਸ਼ਵਤਾਂ ਖਾਂਦੇ ਹਾਂ। ਗੁਰੂ ਰੋਕਦਾ ਹੈ ਪਰ ਆਪਾਂ ਕਰੀ ਜਾਂਦੇ। ਸਲਾਮ ਜਵਾਬ ਦੋਨੋਂ ਕਰੇ, ਮੁੱਢੋਂ ਕੁੱਥਾ ਜਾਏ, ਨਾਨਕ ਦੋਵੇ ਕੂੜੀਆਂ ਥਾਏ ਨਾ ਕਾਈ ਪਾਏ। ਮੱਥੇ ਵੀ ਟੇਕਦੇ ਪਰ ਗੁਰੂ ਦਾ ਕਿਹਾ ਨਹੀਂ ਮੰਨਦੇ। ਧਿਆਨ ਕਰੋ ਨਾ, ਧਿਆਨ ਕਰੋ। ਅੱਜ ਗੁਰਮੁਖੋ ਸਾਡੇ ਸਮਾਜ ਦੀ ਹਾਲਤ ਕਿੰਨੀ ਨਿੱਘਰ ਚੁੱਕੀ ਹੈ। ਕੋਈ ਵੀ ਕੰਮ ਰਿਸ਼ਵਤ ਤੋਂ ਬਿਨਾਂ ਗੁਰਮੁਖੋ ਹੋ ਹੀ ਨਹੀਂ ਰਿਹਾ। ਕਿਉਂ ਜੀ? ਕਿਉਂਕਿ ਮਨ ਸੌਂ ਗਿਆ, ਮਨ ਸੌਂ ਗਿਆ। ਕੱਚੇ ਧਨ ਦੀ ਖਾਤਰ, ਕੱਚੇ ਧਨ ਨੂੰ ਕਮਾਉਣ ਵਾਸਤੇ ਜੋ ਨਾਸ਼ਵਾਨ ਹੈ ਗੁਰਮੁਖੋ ਪਾਪਾਂ ਦੀਆਂ ਪੰਡਾਂ ਬੰਨ੍ਹਦਾ। ਸਤਿਗੁਰੂ ਜੀ ਕਹਿ ਰਹੇ, ਕਾਚਾ ਧਨ ਸੰਚੇ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਜਿਉਂ ਜਿਉਂ ਧਨ ਵੱਧਦਾ ਨਾ, ਕੱਚਾ ਧਨ ਹੇਰਾ ਫੇਰੀ ਦਾ, ਰਿਸ਼ਵਤਖੋਰੀ ਦਾ, ਤੇ ਦੁਖੀ ਕਰੀ ਜਾਂਦੇ। ਵਿਖਿਆ ਕੇ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਰਿਸ਼ਵਤਖੋਰੀ ਦਾ ਧਨ ਜਿੰਨਾ ਵੀ ਮਰਜ਼ੀ ਜਮ੍ਹਾਂ ਕਰ ਲਓ, ਦੁਖੀ ਕਰੇਗਾ ਗੁਰੂ, ਦੁੱਖ ਦਿੰਦਾ, ਪਰ ਆਪਾਂ ਮੰਨਣ ਨੂੰ ਤਿਆਰ ਹੀ ਨਹੀਂ, ਆਪਾਂ ਮੰਨਣ ਨੂੰ ਤਿਆਰ ਨਹੀਂ। ਬੜੀ ਪਰਸਨੈਲਿਟੀ ਦੇ ਨਾਲ ਗੁਰਮੁਖੋ ਦਫ਼ਤਰ ਵਿੱਚ ਜੁਆਇਨਿੰਗ ਕਰਦੇ ਆ, ਚਪੜਾਸੀ ਮਿਲੇ ਹਨ ਪਾਣੀ ਪਿਆਉਣ ਨੂੰ, ਪਰ ਗੁਰਮੁਖੋ ਉੱਥੇ ਕੀ ਕਰਦੇ ਹਨ? ਅੰਦਰੋਂ ਬਾਹਰੋਂ ਬੜੀ ਪਰਸਨੈਲਿਟੀ, ਪਰ ਅੰਦਰ ਜੋ ਮਨ ਹੈ ਨਾ, ਉਹ ਕੋਹੜੀ ਮਨ ਹੈ।
ਕੂੜੀ ਮਨ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਜਗਤ ਭਰਮ ਭੁਲਾਇਆ, ਵਿਰਲਾ ਤਾ ਬੂਝੇ ਕੋਏ। ਅੱਜ ਬੁੱਝਣਾ ਹੈ, ਬੁੱਝਣਾ ਹੈ ਕਿ ਜੋ ਸਾਡਾ ਪਿਤਾ ਪਰਮਾਤਮਾ ਸਾਨੂੰ ਵੇਖਦਾ ਹੈ, ਸਾਨੂੰ ਸੁਣਦਾ ਹੈ। ਪਾਤਸ਼ਾਹ ਕਹਿ ਰਿਹਾ, ਅਦ੍ਰਿਸ਼ਟ ਅਗੋਚਰ ਪਾਰ ਬ੍ਰਹਮ ਸਰਬ ਰਿਆ ਭਰਪੂਰੀ ਰੇ, ਭੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਫਿਰ ਲੱਭਣਾ ਸ਼ੁਰੂ ਕਰ ਦਿੱਤਾ ਜੀ, ਰੱਬ ਨੂੰ ਮਿਲਣ ਵਾਸਤੇ ਤੀਰਥਾਂ ਉੱਤੇ ਭੱਜਣਾ ਸ਼ੁਰੂ ਕਰ ਦਿੱਤਾ। ਹਾਂ ਜਾਣਾ ਹੈ, ਪਰ ਜੋ ਤੀਰਥਾਂ ਉੱਤੇ ਗੁਰਮੁਖੋ ਸੰਤਾਂ ਭਗਤਾਂ ਗੁਰੂ ਸਾਹਿਬਾਨਾਂ ਜੋ ਗਿਆਨ ਦਿੱਤਾ ਹੈ ਨਾ, ਉਹ ਗਿਆਨ ਗੁਰਮੁਖੋ ਕਮਾਉਣਾ ਹੈ, ਗਿਆਨ ਲੈ ਕੇ ਆਉਣਾ ਹੈ ਕਿ ਸਾਨੂੰ ਇੱਥੇ ਕਿਉਂ ਤੀਰਥ ਬਣਿਆ, ਕਿਸ ਕਰਕੇ ਬਣਿਆ। ਆਪਾਂ ਤਾਂ ਗੁਰੂ ਜੀ ਕੀ ਕਹਿ ਰਹੇ ਆ, ਗੁਰ ਕੇ ਚਰਨ ਸਰੇਵਣੇ ਤੀਰਥ ਹਰ ਕਾ ਨਾਉ, ਅੱਗੇ ਦਰਗਹਿ ਮੰਨੀਐ ਮਿਲੇ ਨ ਥਾਵੇਂ ਥਾਉ। ਜਦ ਜਪੋਗੇ ਨਾ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਤੀਰਥ। ਤੀਰਥ ਨਾਮਣ ਜਾਓ, ਤੀਰਥ ਨਾਮ ਹੈ। ਅੰਤਰ ਸ਼ਬਦ ਵਿਚਾਰ ਸੁਰਤ ਗਿਆਨ ਹੈ। ਜਦ ਗੁਰੂ ਦਾ ਗਿਆਨ ਲੈ ਕੇ ਪਰਮਾਤਮਾ ਨੂੰ ਗੁਰੂ ਕੋ ਜਪੋਗੇ ਨਾ, ਤੇ ਸਭ ਤੋਂ ਵੱਡਾ ਇਹ ਤੀਰਥ ਹੈ ਤੀਰਥ। ਇਸ ਤੋਂ ਅੱਗੇ ਹੈ ਗੁਰਮੁਖੋ ਆਤਮਾ।
ਜਿਸ ਨੂੰ ਗੁਰਬਾਣੀ ਵਿੱਚ ਆਤਮਾ ਰਾਮ ਕਹਿ ਦਿੱਤਾ ਹੈ, ਸਤਿਗੁਰੂ ਕਹਿ ਦਿੱਤਾ ਹੈ। ਜੋ ਦੋ ਅੱਖਾਂ ਦੇ ਵਿਚਕਾਰ ਉੱਪਰ ਤ੍ਰਿਕੁਟੀ ਹੈ ਨਾ, ਐਨਕ ਤੋਂ ਉੱਪਰਲਾ ਹਿੱਸਾ, ਇੱਥੇ ਆਤਮਾ ਰਾਮ ਮੌਜੂਦ ਹੈ। ਜਿਵੇਂ ਖਾਲੀ ਖਲਾ ਦੇ ਵਿੱਚੋਂ ਤਾਰਾ ਟੁੱਟਦਾ ਹੈ ਨਾ, ਲੰਬੀ ਨੋਕ ਬਣਦੀ ਆਉਂਦੀ ਹੈ, ਪਿੱਛੇ ਬਹੁਤ ਵੱਡਾ ਖਾਲੀ ਖਲਾ ਹੈ। ਇਵੇਂ ਆਤਮਾ ਦਾ ਪਰਮਾਤਮਾ ਨਾਲ ਮਿਲਾਪ ਹੈ। ਪਾਤਸ਼ਾਹ ਕਹਿ ਰਹੇ ਹਨ, ਤਾਰਾ ਚੜਿਆ ਲੰਮਾ ਕਿਉ ਨਦਰ ਨਿਹਾਲਿਆ ਰਾਮ, ਸੇਵਕ ਪੁਰਬ ਕਰਮਾ ਗੁਰ ਸ਼ਬਦ ਦਿਖਾਲਿਆ ਰਾਮ।